Rocket ਧੋ ਧੂ ਕੇ ਗਿਰਾਂ ਚਮਕਾਤਾ। ਹੁਣ ਆਪਾਂ ਜਾਵਾਂਗੇ ਬਾਜ਼ਾਰ ਬੱਗੇ ਕੋਲ ਹਨਾ, ਮੈਂ ਕਰਾਉਣਾ ਕੰਮ। ਦੇਖੋ ਨਾਤਾ ਨਹੀਂ ਧੋਤਾ ਨਹੀਂ, ਤੜਕੇ ਦਾ ਸਾਡੇ ਮਗਰੀ ਤੁਰਿਆ ਫਿਰਦਾ, ਸ਼ਰਮ ਨਹੀਂ ਆਉਂਦੀ ਤੈਨੂੰ ਭਲਾ ਐਸ ਹੈ ਚੱਪੂ ਓਏ?
ਮੋਟਰਸਾਈਕਲ ਵੀ ਵੇਚ ਦਿੰਦੇ ਫਿਰ।
ਚੱਪੂ ਦਾ ਨੱਕ ਕੁੱਟ ਕੇ ਲਿਆਉਣਾ ਸੀ ਪਹਿਲਾਂ ਹੀ, ਇਹ ਭੈਣ ਜੋ ਠੱਠ ਕਰੀ ਜਾਂਦਾ ਸਾਨੂੰ ਇਹ ਭੈਣ। ਅਸੀਂ ਗੱਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਤੇ ਤੂੰ ਲੁਕਿਆ ਕਿਉਂ ਬੈਠਾ, ਬਾਹਰ ਨਿਕਲ ਭੈਣ। ਇੱਧਰਲੇ ਪਾਸੇ ਦੀ ਮੂੰਹ ਦੇਖੋ, ਪਹਿਲਾਂ ਤਾਂ ਬੰਦਾ ਪਤਾ ਰਜਾਈ ਚੋਂ ਕੱਢਣਾ ਔਖਾ ਇਹ, ਉਦੋਂ ਬਾਅਦ ਦੇ ਵਿੱਚ ਜੰਗਲ ਮੰਗਲ ਚੋਂ ਨਿਕਲਦਾ ਇਹ। ਤੇ ਮਿੱਤਰੋ ਅੱਜ ਆਪਾਂ ਆਪਣੇ ਵਾਲੇ Rocket ਦੇ ਨਾਲ ਲੈਮੀਨੇਸ਼ਨ ਦਾ ਕਰਾਉਣ ਚੱਲੇ ਆ, ਜਿਵੇਂ ਕਿ ਰੈਪ ਕਰਾਈਏ ਕਿ ਲੈਮੀਨੇਸ਼ਨ ਕਰਾਈਏ, ਇੱਕ ਪੰਜਾਹ ਪਰਸੈਂਟ ਟੇਪ ਲਵਾਈਏ, ਬਸ ਅੱਜ ਕੁਛ ਨਾ ਕੁਛ ਇਹਦਾ ਕਰਕੇ ਲਿਆਉਣਾ ਮਿੱਤਰੋ, ਨਾਲ ਜੁੜੇ ਰਹੋ।
ਰੇਪ ਕਰਾ ਦਿੰਦੇ ਆ, ਰੈਪ ਕਰਾ ਦਿੰਦੇ ਆ।
ਬਲੌਗ ਅੱਜ ਵਾਲਾ ਬਹੁਤ ਘੈਂਟ ਹੋਣ ਵਾਲਾ। ਠੰਡ ਦਾ ਟਾਈਮ ਆ ਤੇ ਗੇਅਰ ਸਾਡਾ ਸਾਰੇ ਪਾਉਣ ਨੂੰ ਜੀ ਨਹੀਂ ਕਰਦਾ, ਦੇਖ ਸਕਦੇ ਹੋ ਅਸੀਂ ਤੀਜੇ ਗੇਅਰ 'ਚ ਹੀ ਜਾਂਦੇ ਆ, ਤਿੰਨ ਗੇਅਰ ਰੱਖੀ ਬੈਠੇ ਆ ਜਿਹਦੇ ਕੋਲ ਤਿੰਨ ਹੀ ਪਏ ਆ,
ਤੀਜਾ ਮੰਗਦਾ ਦੂਜੇ ਤੋਂ ਪਰੋੜਾ ਕਰਦਾ ਸੀ, ਤੀਜਾ ਤੇਰਾ ਬੰਦਾ।
ਉਹ ਵੀ ਤੀਜਾ ਦੇਣਾ ਪੈ ਗਿਆ ਤਾਂ ਕਰਕੇ ਤੀਜਾ ਗੇਅਰ ਪਾ ਲਿਆ, ਨਹੀਂ ਤੀਜਾ ਵੀ ਗੇਅਰ ਪੈਣਾ ਨਹੀਂ ਸੀ ਇਹਦਾ ਮਿੱਤਰੋ। ਤੇ ਚੱਲੇ ਆ ਫਿਲਹਾਲ ਪੱਖੋ ਕੈਂਚੀਆਂ ਤੇ ਬੱਗਾ ਆਉਂਦਾ, ਤੇ ਉਦੋਂ ਪਹਿਲਾਂ ਮੈਨੂੰ ਲੱਗਦਾ ਯਾਰ ਆਪਾਂ ਨੂੰ ਇਹ ਪਹਿਲਾਂ ਸਾਫ਼ ਵੀ ਕਰਨਾ ਪਊ ਹਨਾ, ਧੋਣਾ ਪਊ ਰੈਪ ਤੋਂ ਪਹਿਲਾਂ ਹਨਾ, ਸਾਰਾ
ਹਾਂ,
ਦਰਦ ਧੋਣਾ ਪਊ, ਧੋ ਧੂ ਕੇ ਇਹਦੀ ਜੈਂਗੋ ਬਣਾਉਣੇ ਹੁੰਦੇ ਅਸੀਂ, ਉਦੋਂ ਬਾਅਦ ਦੇ ਵਿੱਚ ਮਿਲਦੇ ਆ ਮਿੱਤਰੋ ਤੁਹਾਨੂੰ।
ਧੋ ਕੇ ਲਸ਼ਕਾ।
ਯਾਰ ਮਿੱਤਰੋ ਗੁਰੀ ਕੋਲ ਪਹੁੰਚ ਗਏ ਸੀ ਤੇ ਆਪਣੇ ਵਾਲਾ ਜਿਵੇਂ ਕਹੀਏ Rocket Rocket ਧੋਤਾ ਤੇ ਕੈਮਰੇ ਮੂਹਰੇ ਕੀ ਲੱਗ ਗਿਆ ਸੀ, ਹੁਣ ਬਣੀ ਨਾ ਗੱਲ। Rocket ਧੋ ਧੂ ਕੇ ਗਿਰਾਂ ਚਮਕਾਤਾ। ਹੁਣ ਆਪਾਂ ਜਾਵਾਂਗੇ ਬਾਜ਼ਾਰ ਬੱਗੇ ਕੋਲ ਹਨਾ, ਮੈਂ ਕਰਾਉਣਾ ਕੰਮ। ਦੇਖੋ ਇੱਕ ਆਪਣਾ ਟਾਇਰ ਆ ਜਿਹੜਾ, ਦੇਖੋ ਬੱਸੇ ਮਿੱਤਰੋ ਦਿੰਦਾ ਗੁੱਡ ਵਾਈਬ ਐਂ ਕਰਦਾ ਕਲਾਟੇ ਟਾਇਰ। ਤੇ ਆਪਾਂ ਆਪਣੇ ਵਾਲੇ Rocket ਦੇ ਮਿੱਤਰੋ ਮੂਹਰੇ ਬੈਂਕ ਜੇ ਲਾਏ ਸੀਗੇ ਹਨਾ, ਉਹ ਸੀਗੇ ਰੈੱਡ ਕਲਰ ਦੇ, ਆਪਾਂ ਆਰਡਰ ਤਾਂ ਬਲੈਕ ਕਰੇ ਸੀ, ਪਤਾ ਨਹੀਂ ਕਿਵੇਂ ਰੈੱਡ ਆ ਗਏ, ਤੇ ਉਹ ਆਪਾਂ ਹੁਣ ਮਿੱਤਰੋ ਜਮਾ ਬਲੈਕ ਕਰਤਾ। ਦੇਖੋ ਗੱਲਬਾਤ ਜਮਾ ਓਕੇ ਹੋ ਗਈ, ਇਹ ਕਰਤੇ ਬਲੈਕ। ਤੇ ਹੁਣ ਹੌਲੀ ਹੌਲੀ ਇਹਦੀ ਟੇਪਿੰਗ ਵਾਲਾ ਜਿਹੜਾ ਕੰਮ ਆ ਉਹ ਹੋਣ ਲੱਗਿਆ ਜੀ Start. ਯਾਰ ਪਰਮੇਸ਼ਰ ਆ ਗਿਆ ਐਲ ਕੀ ਸੈੱਟ ਲੈ ਕੇ, ਤੇ ਐਲ ਕੀ ਸੈੱਟ ਨਾਲ ਜਿਹੜੀ ਇਹਦੀ ਆਹ ਪਲੇਟ ਜੀ ਆ, ਪਹਿਲਾਂ ਇਹਨੂੰ ਅੱਡ ਕਰਨਾ ਪਊ, ਤੋਂ ਬਾਅਦ ਦੇ ਵਿੱਚ ਜਿਹੜਾ ਬਾਕੀ ਦਾ ਕੰਮ ਹੋਊਗਾ Start. ਤੇ ਹੁਣ ਸਰ ਤੇਰੇ ਬੱਕਰੇ ਖਾਦੇ ਆ ਪਹਿਲਾਂ ਤਾਂ, ਹੁਣ ਸਰ ਪਾਣੀ ਦਾ ਗਲਾਸ ਭਰ ਲਿਆ।
ਸਾਲੀ ਕੋਲੋਂ ਆਇਆ ਇਧਰੋਂ, ਸਾਲੀ ਬਣਾਈ ਚਾਹ।
ਕੋਈ ਅੱਜ ਥਰਮੋਸ ਨਹੀਂ ਲੈ, ਪਰਲੇ ਪਾਸੇ ਪਈ ਥਰਮੋਸ ਨਹੀਂ ਲੈ ਕੇ ਆਇਆ।
ਉਹਨੂੰ ਚਾਹ ਕਿੱਧਰੋਂ ਕਹਤਾ ਐ ਬੱਗਿਆ, ਚਾਹ ਇਹਨੂੰ ਕਿੱਧਰੋਂ ਕਹਤਾ, ਇਹ ਕਾਬਲੀ ਨਹੀਂ ਜਿਹੜੇ ਹਿਸਾਬ ਨਾਲ ਲੇਟ ਕਰਿਆ ਕੰਮ।
ਹੈਗੀ ਆ, ਹੈਗੀ ਆ, ਦੇਖ ਲਾ। ਹੈਗੀ
ਐ ਕਰ ਭਾ ਦੇ ਇਹਨਾਂ ਨੂੰ ਤੱਤੀ ਕਰਾ ਕੇ ਸਾਹਮਣੇ ਤੋਂ ਜਾਂ ਢਾਬੇ ਤੋਂ ਜਾਂ ਬੱਗੇ ਨੇ ਧੋ ਲਿਆ।
ਲੈ ਕਰਾ ਲੈ।
ਆ ਪਾਤੀ ਬਿਪਤਾ ਜਵਾਕ ਨੂੰ,
ਇਹ ਮੜੀ ਗਰਮ ਕਰਾ।
ਇਹ ਚ ਕੱਪ ਚਾਹ ਦਾ ਹੋਰ ਪਾ ਉਹਨੂੰ।
ਤੂੰ ਨੱਡ ਗਏ ਐ ਲੱਗੀ ਨਾ ਉਹ ਖੋਲ,
ਚੰਗਾ ਸਾਹਮਣੇ ਕਹੀਂ ਜਗ੍ਹਾ ਨਾਲੇ ਕੱਪ ਚਾਹ ਦਾ ਪਾਣੀ ਵਿੱਚ ਦੇ
ਕਹਿ ਕਿ ਵੀਰੇ ਗਰਮ ਕਰ ਦੋਗੇ ਇਹਨੂੰ।
ਪਹਿਲਾਂ ਚਾਹ ਜੋਗਾ ਕੰਮ ਕਰ, ਚਾਹ ਜੋਗਾ ਕੰਮ ਕਰ।
ਹੈ ਕਰ ਲਾਏ ਕੰਮ, ਚਾਹ ਪੀਣੀ ਹੈਗੀ।
ਨਾਤਾ ਨਹੀਂ ਧੋਤਾ ਨਹੀਂ, ਤੜਕੇ ਦਾ ਸਾਡੇ ਮਗਰੀ ਤੁਰਿਆ ਫਿਰਦਾ, ਸ਼ਰਮ ਨਹੀਂ ਆਉਂਦੀ ਤੈਨੂੰ ਭਲਾ ਐਸ ਹੈ ਚੱਪੂ ਓਏ? ਕਿਵੇਂ
ਇਹ ਰੋਟੀ ਵਾਲੇ ਟਾਈਮ ਤੇ ਘਰੇ ਜਾਊਗਾ ਇਹ।
ਲੈ ਸੱਚੀ ਵੀਡੀਓ ਪਾਣਾ ਸੱਚੀ ਵੀ ਪੈਂਦੀ ਹੁੰਦੀ ਹੈ, ਕਿਆ ਕਹਿੰਦਾ ਸੱਚੀ ਨਾ ਪਾਦੀ
ਇਹ ਰੋਟੀ ਵਾਲੇ ਟਾਈਮ ਤੇ ਘਰੇ ਜਾਊਗਾ ਇਹ।
ਕਰਨ ਕੀ ਆਇਆ ਪਹਿਲਾਂ ਤੂੰ ਹੁਣ ਤਾਂ ਧੋ ਲਿਆ, ਪਰ ਭੈਣ ਹਵਾ ਹਵਾ ਲਵਾਤੀ ਹੈ, ਪਾਣੀ ਲਵਾਤਾ ਇਹਨੂੰ।
ਹੋਰ ਹੁਣ
ਤੜਕੇ ਤੜਕੇ ਤੂੰ ਘਰੇ ਕੀ ਬਹਾਨਾ ਲਾ ਕੇ ਆਇਆ ਪਹਿਲਾਂ ਨੂੰ ਐ ਦੱਸ ਵੀ ਮੈਂ ਕਿੱਥੇ ਜਾਣਾ। ਕੰਮ ਕਿਤੋਂ ਸਿੱਖਿਆ ਸੀ?
ਹੈ ਆਪ ਸਿੱਖੇ
ਗੁਰੂ ਕੋਈ ਦਾ ਹੁੰਦਾ ਤਾਂ ਹੀ ਫਿਰ ਆਹ ਹਾਲ ਆ, ਤੂੰ ਕਿਸੇ ਗੁਰੂ ਨਹੀਂ ਧਾਰਿਆ ਕਿ ਨਹੀਂ
ਲੈਸ
ਤਾਈ ਸੀ ਤਾਈ ਸੀ ਦੇ ਮਸੀਲਾ
ਚੱਪੂ? ਤਾਂ ਹੀ ਸੀਸੇ ਦੇ ਐਮਸੀ ਲਾਤੀ।
ਫੇਰ
ਮਿਸਤਰੀ ਹੁਣ ਤੇ ਜਾਣਾ ਪਤਾ ਕਾਹਦੇ ਵਾਸਤੇ ਜਾਣਾ ਹੁੰਦਾ?
ਪਰ ਨਵਾਂ ਪਾਇਆ ਇਹਨੂੰ,
ਓਏ ਇਹਨੂੰ ਕੀ ਹੋ ਗਿਆ?
ਪੁਰਾਣਾ ਇਹ ਘਸ ਗਿਆ, ਖਰਾਬ ਹੋ ਗਿਆ ਇਹ।
ਮੋਟਰਸਾਈਕਲ ਵੀ ਵੇਚ ਦਿੰਦੇ ਆ ਫਿਰ।
ਚੱਪੂ ਦਾ ਨੱਕ ਕੁੱਟ ਕੇ ਲਿਆਉਣਾ ਸੀ ਪਹਿਲਾਂ ਹੀ, ਇਹ ਭੈਣ ਜੋ ਠੱਠ ਕਰੀ ਜਾਂਦਾ ਸਾਨੂੰ ਇਹ ਭੈਣ।
ਪੈਸੇ ਲਾਉਣਾ ਸੀ ਮੋਟਰਸਾਈਕਲ ਤੇ ਯਾਰ, ਮੂੰਹ ਤੇ ਮੱਛੀਆਂ ਭਾਲਦੇ ਆ ਇਹ।
ਮੈਂ ਕਿਹਾ ਟੇਪ ਲਵਾ ਕੇ ਟਾਇਟ ਕਰਾ ਦੇ ਇਹਨੂੰ,
ਓਏ ਇਹਦੇ ਚ ਮੂੰਹ ਤੇ ਮੱਸੀ ਦਾ
ਹੈ
ਟੇਪ ਕਰਾ ਕੇ ਟਾਇਟ ਕਰਾ ਦੇ ਇਹਨੂੰ।
ਟੇਪ ਨਾਲ ਕਿਵੇਂ ਟਾਈਟ ਹੋਊ ਯਾਰ? ਇਹ ਤੂੰ ਗੱਲ ਨਹੀਂ, ਟੇਪ ਕਿਹਨਾਂ ਤੇ ਚੱਲੂਗੀ
ਹੋਊਗਾ।
ਇਹ ਹੋਇਆ ਵਾ ਜੀ ਲੂਜ, ਤੇ ਮਿਸਤਰੀ ਦੀ ਸਲਾਹ ਹੈ ਨੀ ਚੱਜ ਦੀ, ਅਜੇ ਤੱਕ ਕੋਈ ਨਹੀਂ ਦਿੱਤੀ ਇਹਨੇ।
ਇਹ? ਜਾਂ ਤਾਂ ਜਾਂ ਤਾਂ ਇਹ 'ਚ ਗੱਲ ਸੁਣ, ਮੂਸ ਮਾਰ ਕੇ ਆ ਕਾਬਲਾ ਪਰ ਪੈਂਦਾ ਕਾਬਲਾ ਵਿਚਾਲੇ ਦੇ ਬੁਸ਼ ਪੈ ਜੂਗਾ, ਉਹ ਟਾਈਟ ਹੋ ਜੂ, ਸਰਾਖ ਵੱਜ ਜੂਗਾ ਇਹ ਚ।
ਆਹ ਕਿਵੇਂ ਖੁੱਲਣਾ, ਆਹ ਕਿਵੇਂ ਨਿਕਲੂ?
ਡਰਿਲ ਨਾਲ ਯਾਰ ਕਮਾਲ ਕਰਦਾ ਤੂੰ।
ਇਹਦਾ ਬਰਮਾ ਲਗਾਉਣ ਨੂੰ ਕਹਿੰਦਾ ਯਾਰ ਵਿੱਚ ਦੀ ਛਾਲ ਪਾ ਵੀ ਦੂਜਾ ਨਟ ਪੈਂਦਾ ਕਰ ਦੇ ਦਸ ਨੰਬਰ ਦਾ ਚਾਬੀ ਪਾਨੇ ਵਾਲਾ।
ਹਾਂ, ਬਰਮਾ ਲਗਾ ਕੇ ਚ। ਹਾਂ ਬਸ
ਹੈ ਤਾਂ ਗੱਲ ਤੂੰ ਤਾਂ ਬਣਤਾ ਸਕਦਾ ਪ੍ਰੋਗਰਾਮ ਹੈ ਚੱਪੂ।
ਬੁਰਾ ਲੱਗੂ।
ਬੁਰਾ ਕਹਿੰਦਾ ਲੱਗੂਗਾ, ਉਹਦੀ ਮਰੂਤੀ ਸ਼ੋਅ ਵਾਲਾ ਨਟ ਲੈ ਦਸ ਨੰਬਰ ਦਾ ਨਿਕਲ ਵਾਲਾ ਜੱਜੂਗਾ ਖੜਾ।
ਬੋਲ ਤੂੰ ਵੀ ਕੁਛ
ਹਾਂ ਜਾਂ ਉਹ ਲੱਗਦਾ ਉਹ ਵੀ ਠੀਕ ਆ, ਹਾਂ ਛੋਟਾ
ਵੀ ਪਾਸ ਬਾਏਗਾ ਡਰ ਵਾਲਾ ਕੰਮ।
ਹੋ ਸਕਦਾ।
ਤੂੰ ਵੀ ਦੱਸ ਦੇ ਕੁਛ ਹੁਣ, ਤੂੰ ਵੀ ਦੱਸ ਦੇ ਕੁਛ ਹੁਣ।
ਘੈਂਟ ਘੈਂਟ ਕੰਮ
ਬੱਗਿਆ ਮੈਂ ਟੋਪੀ ਇਹਨੇ ਵੀ ਚੱਕ ਲਈ ਕੰਨਾਂ ਤੋਂ ਹੁਣ ਤਾਂ ਓਏ।
ਗਰਮੀ ਹੋਣ ਲੱਗ ਗਈ ਭੈਣ ਦੀ ਲੈ ਗਿਆ, ਗਰਮੀ ਹੋਣ ਲੱਗ ਗਈ।
ਇਹਦਾ ਕਰਦੇ ਆ ਕੋਈ ਨਾ ਜਗਾੜਾ।
ਉਹ ਇਧਰੋਂ ਤਾਂ ਮੈਂ ਨੰਗੇ ਸਿਰ ਵਗ ਗਿਆ, ਉਧਰ ਮੈਨੂੰ ਭੈਣ ਨਾਲ ਠੰਡ ਲੱਗੀ ਯਾਰ।
ਚੱਲ ਚੱਲ ਤੜਕ ਠੰਡ ਹੁੰਦੀ ਹੈ।
ਗੱਲ ਹੈਗੀ ਐ ਐਵੇਂ ਬੱਗਿਆ, ਹੁਣ ਤਾਂ ਬੰਦਾ ਬੈਠਾ ਉਹਦਾ ਦੇਖ ਲੈ ਹੁਣ ਕਿੱਥੇ ਕੀ ਕਰਾਉਣਾ।
ਹਾਂਜੀ। ਹੂੰ ਓਏ ਉਹਦਾ ਸਾਈਡ ਵਾਲਾ ਫੰਗ ਜਿਹਾ ਖੋਲ ਦੇ ਪਰਮੇਸ਼ਰ ਜਾ ਕੇ,
ਕਾਹਨੂੰ ਕਰਾਉਣਾ ਯਾਰ,
ਉਹ ਸਹੀ ਲੱਗ ਜੂ ਉਹਦੇ। ਤੈਨੂੰ ਦੱਸਤਾ ਨਾ ਵਿੱਚ ਜੋੜ ਹੁੰਦਾ ਸਾਡੇ ਦਾ।
ਬੋਲੀ
ਸਹੀ ਲੱਗ
ਲੈ ਵੀ ਮਿੱਤਰੋ, ਖੁੱਲ ਖਲਈ ਵਾਲਾ ਕੰਮ ਆ ਜਿਹੜਾ ਹੋ ਗਿਆ ਸਟਾਰਟ, ਤੇ ਪਰਮੇਸ਼ਰ ਮਸਾਂ ਉੱਡੇ ਪਾ ਪਾ ਠਾ ਠੂ ਕੇ ਜਮੇੜ ਲਿਆ ਨਾਲ ਹੁਣ, ਹਨਾ ਪਰਮੇਸ਼ਰ?
ਕਰਨਾ ਹੀ ਪੈਣਾ
ਤੂੰ ਮੈਨੂੰ ਖੁੱਲ ਕੇ ਗੱਲ ਬਣ ਜੂ ਜਮਾ ਦੀ।
ਬਣੂਗੀ, ਬੱਗੇ ਨੇ ਬਣਾਉਣੀ ਆ ਵੀਰੇ, ਮੇਰਾ ਕੰਮ ਖੋਲਣਾ ਦਾ।
ਮੈਂ ਤਾਂ ਰਾਇ ਲੈ ਰਿਹਾ ਸੂਰ ਦੇ ਪੁੱਤਰ, ਕਿ ਤੂੰ ਰਾਇ ਤਾਂ ਚੱਜ ਦੀ ਦਿਆ ਕਰ ਯਾਰ, ਹੌਸਲਾ ਤਾਂ ਦੇ ਹੀ ਸਕਦਾ ਹੈ।
ਦਰਸੀ। ਓਏ ਭੈਣ ਦੀ ਲੰਨ ਦੇ ਉਹ ਰੋਡ ਦੇ ਨਾ
ਚਲੋ ਬੁਲਟ ਦੀ ਟੇਪ ਟੂਬ ਜੀ ਇਹ ਪੱਟੀ ਜਾਂਦਾ ਇੱਧਰ ਯਾਰ ਮਿੱਤਰੋ, ਤੇ ਹੁਣ ਹੋਊ ਵਰਕ ਸਟਾਰਟ। ਅੰਡਰਵਰਲਡ ਚ ਨਹੀਂ ਜਾਣੀ ਚਾਹੀਦੀ। ਓਏ ਹੁੰਦੀ ਤਾਂ ਯਾਰ ਜਿਹੜੀ ਦੂਜੀ ਭਾਸ਼ਾ।
ਬਲੌਗ ਬਣਾਉਣ ਲੱਗਿਆ ਤਾਂ ਉਹਦੀ ਵੀ ਬਣਾ ਕੇ ਆਪਾਂ ਆਹ ਗੱਲ ਕਰ।
ਪੰਜਾਹ ਪਰਸੈਂਟ
ਓਏ ਇਹ ਜਿਹੜਾ ਸਹੀ ਆ ਹੁੰਦੀ ਉਹ ਪੰਜਾਹ ਪਰਸੈਂਟ ਹੀ ਆ, ਇਹ ਸਹੀ ਹੈ ਤੇ
ਟੇਪ ਪੰਜਾਹ ਹੁੰਦੀ ਹੈ ਨਾ, ਤੈਨੂੰ ਮਿਸਤਰੀ ਕਿਹਨੇ ਬਣਾਇਆ ਹੁਣ ਇਹ ਗੱਲ ਤੇ?
ਨਹੀਂ ਨਹੀਂ ਸਹੀ।
ਪਰਸੈਂਟੇਜ ਤੇ ਸਹੀ ਆ।
ਨਹੀਂ ਨਹੀਂ, ਤੂੰ ਤੈਨੂੰ ਪਤਾ ਤਾਂ ਨਹੀਂ ਹੈਗਾ, ਤੂੰ ਤੂੰ ਸਮੋਕ ਤਾਂ ਕਹਿ ਸਕਦਾ।
ਨਹੀਂ, ਪਰਸੈਂਟੇਜ ਪਰਸੈਂਟੇਜ ਤੇ ਉਹ ਸਹੀ ਹੈਗਾ।
ਪੰਜਾਹ ਪਰਸੈਂਟ ਹੀ ਹੁੰਦੀ ਆ।
ਨਹੀਂ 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 ਨਹੀਂ,
ਕੱਲੇ ਪਰਸੈਂਟ ਵੀ ਕੀ ਕਰਨੇ?
ਤੂੰ ਟੇਪ ਪਟਾਲਾ, ਰੰਗ ਨਾ ਪਟਾਲੀ ਨਾਲ ਤੂੰ ਵਾਧੂ ਵਾਧੂ ਐ ਓਏ।
ਐਕਸ਼ਨ ਦਾ ਦੇਖੀ, ਮੇਰੇ ਕੋਲੇ ਆ ਕੇ ਬੈਠਾ, ਕਹਿੰਦਾ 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 ਪਰਮੇਸ਼ਰ ਪੰਜਾਹ ਪਰਸੈਂਟ ਰੱਖਦਾ
ਕੱਲੇ
ਚਲੋ ਆਪ ਗਵਾਂਢੀ ਨਹੀਂ ਖਰੀਦੇ ਦਿੱਤੇ, ਆਪ ਹੀ ਖਰੀਦ ਕੇ ਦਿੱਤੇ ਮਹਾਰਾਜ।
ਫਿਰ ਤੋਂ ਇਹਦੇ ਆਏ ਬੈਠਾ ਟੱਟੀ ਬੈਠਾ ਮੇਰਾ।
ਇੱਕ ਤਾਂ ਭੈਣ ਮਾੜੇ ਬੰਦੇ ਤੋਂ ਸਲਾਹ ਲਈ ਵੀ ਮਾੜੀ ਆ ਹਨਾ ਚੱਪੂ ਇਹ ਭੈਣ। ਉਹ ਭੈਣ ਮਿਸਤਰੀ ਕਿੱਧਰ ਗਿਆ ਇੱਥੋਂ?
ਅੰਦਰ
ਆਹ ਕੀ ਹੋ ਗਿਆ? ਉਹ ਭੈਣ ਪਰਮੇਸ਼ਰ ਦੇ ਭਾਈ ਫਿਰਦੇ ਧਰਨਾ ਲਾਉਂਦੇ ਹੋਏ।
ਇਹ ਸਮੋਕ ਕਰਕੇ ਆਊਗਾ।
ਆ ਮਿੱਤਰੋ ਕਰਤਾ ਇੱਕ ਪਾਸਾ ਜਾ ਅੱਡ।
ਚਲੋ ਦੇਖ ਲਾ ਪਹਿਲਾਂ।
ਕਿਵੇਂ ਕੀ ਬੋਲ ਰਿਹਾ?
ਦੇਖ ਨਹੀਂ ਮੇਰੇ ਕੋਲ ਰਾਹ ਚੱਕੂ ਮੜਾ ਮੜਾ ਪਹਿਲਾਂ ਬੋਲਟ ਪੰਗੇ ਲੈ ਕੇ ਆਉਣਾ।
ਲੈ ਮਿੱਤਰੋ ਹੁਣ ਭੈਣ ਲੰਡਾ ਜਾਓਗੇ ਮਿੱਤਰੋ, ਹੋਰ ਹੀ ਜਿਹਾ ਲੱਗਦਾ ਸਾਰਾ ਕੁਝ ਵਿਚਾਰੇ ਦਾ ਨੰਗਾ ਜਿਹਾ ਕਰਤਾ ਇਧਰੋਂ। ਤੇ ਇਹਦਾ ਵਾਲਾ ਜਿਹੜਾ ਟਾਪਾ ਜਾ ਉਹ ਲਾ ਕੇ ਧੜਤਾ ਆਹ ਤੇ ਲਾ ਕੇ ਕਹਿੰਦੇ ਮੁੰਡੇ ਕਹਿੰਦੇ ਟੇਪ ਆ ਜਿਹੜੀ ਬਾਹਲੀ ਗਾਡਰ ਹੋਣੀ ਆ। ਦੇਖੋ ਆਪਣੇ ਬਲੌਗਾਂ ਦੇ ਵਿੱਚ ਦੇਖੀ ਹੋਣੀ ਆ ਜਿਹੜੀ ਆਪਣੀਆਂ ਲਾਈਟਾਂ ਪਿੱਛੇ ਲੱਗੀਆਂ ਹੋਈਆਂ ਸੀਗੀਆਂ, ਇਹ ਲਾਈਟ ਚੱਲਦੀ ਸੀ ਘੱਟ, ਤੇ ਹੁਣ ਆਪਾਂ ਚੱਲੇ ਆ ਲਾਈਟ ਨੂੰ ਚੇਂਜ ਕਰਨ। ਜਿਹੜੇ ਬਾਈ ਤੋਂ ਲਈ ਸੀ ਉਹਦੇ ਉਹਦੇ ਨਾਲ ਗੱਲ ਕਰੀ ਸੀ, ਉਹ ਕਹਿੰਦਾ ਮੈਂ ਚੇਂਜ ਕਰ ਦੂੰਗਾ, ਮੈਂ ਚੇਂਜ ਕਰਾ ਕੇ ਲੈ ਕੇ ਆਉਣਾ ਹੁਣ।
ਅੰਦਰ ਤਾਂ ਬਣਾਈ ਨਹੀਂ।
ਚਮਕੂ
ਹਾਂ।
ਲਗਭਗ ਮਿੱਤਰੋ ਸਾਰੇ ਪੀਸ ਹੋ ਗਏ ਤੇ ਆਹ ਰਹਿ ਗਿਆ ਸੀ ਇਕੱਲਾ। ਤੇ ਇੱਥੇ ਲਾਈਟ ਆ ਜਿਹੜੀ ਉਹ ਉੱਡ ਗਈ ਆ, ਤੇ ਹੁਣ ਜੋ ਲਾਈਟ ਆ ਗਈ ਉਦੋਂ ਕਰਾਂਗੇ। ਤੇ ਆਹ ਹੈਗੀ ਆ ਇਨਵਰਟਰ ਵਾਲੀ, ਤੇ ਆਹ ਸਾਡਾ ਅਸਤਰ ਹੁਣ ਚੱਲ ਨਹੀਂ ਰਿਹਾ ਲਾਈਟ ਭੱਜੀ ਕਰਕੇ। ਬਾਕੀ ਲਗਭਗ ਸਾਰਾ ਕੰਮ ਹੋ ਚੁੱਕਿਆ ਰੈਡੀ, ਤੇ ਇਕੱਲੀ ਟੈਂਕੀ ਵਾਲਾ ਰਹਿ ਗਿਆ। ਟੈਂਕੀ ਵਾਲਾ ਕਰਕੇ ਦੁਬਾਰਾ ਚ ਡਾਣਾ ਮਿਸਤਰੀ ਆ ਕੇ ਉਹਨੂੰ ਕੱਸ ਕੇ, ਮਤਲਬ ਸਾਡਾ ਕੁੱਲ ਮਿਲਾ ਕੇ ਵੀ ਘੰਟੇ ਦਾ ਕੰਮ ਰਹਿ ਗਿਆ। ਘੰਟੇ ਦੇ ਵਿੱਚ ਲਗਭਗ ਵਿਹਲੇ ਹੋ ਜਾਂਗੇ। ਬਾਅਦ 'ਚ ਤੁਹਾਨੂੰ ਲੁੱਕ ਦਿਖਾਵਾਂਗੇ ਮਿੱਤਰੋ ਆਪਣੇ ਵਾਲੇ Rocket ਦੀ, ਬਾਹਲੀ ਘੈਂਟ ਨਿਕਲ ਕੇ ਆ ਰਹੀ ਆ। ਲੈ ਵੀ ਮਿੱਤਰੋ ਆਹ ਟਾਈਮ ਹੋ ਗਿਆ ਤੇ ਹੁਣ ਹੋਇਆ ਵਿਹਲੇ। ਤੇ ਫਿਲਹਾਲ ਤੁਹਾਨੂੰ ਹੁਣ ਇਹਦੇ ਵਿੱਚ ਕੁਝ ਨਹੀਂ ਦਿਸਣਾ ਇਹਦਾ ਕੀ ਕਰਾਇਆ ਕੀ ਨਹੀਂ ਕਰਾਇਆ, ਕੱਲੀਆਂ ਲਾਈਟਾਂ ਹੀ ਦਿਸਣੀਆਂ ਵੀ ਜਗੀ ਜਾਂਦੀਆਂ। ਤੇ ਆਹ ਇਹਦਾ ਦੂਜੀ ਪਾਸੋਂ ਆ ਗਿਆ ਹਨਾ। ਸੁਬਾਹ ਦਿਖਾਵਾਂਗੇ ਤੁਹਾਨੂੰ ਵੀ ਕੀ ਗੱਲਬਾਤ ਆ। ਤੇ ਟਾਈਮ ਸਾਨੂੰ ਜਿਵੇਂ ਕਰੀਏ ਘਰੋਂ ਵੀ ਗਾਲਾਂ ਵਾਲਾ ਕੰਮ ਹੀ ਹੋ ਗਿਆ, ਅਸੀਂ ਫੋਨ ਫਾਨ ਕਿਸੇ ਦਾ ਨਹੀਂ ਚੱਕਿਆ। ਟਾਈਮ ਹੋ ਗਿਆ ਸੱਤ ਵੱਜ ਕੇ ਉਨਤਾਲੀ ਮਿੰਟ ਹੋ ਗਏ ਇੱਥੇ। ਚੱਲ ਹੁਣ ਤੁਰਦੇ ਆਂ ਫਿਰ।